ਕੀ ਆਪਣਾ ਬਲਵਿੰਦਰ ਕੁਮਾਰ ਜੀ ਕਿਹੜਾ ਪਿੰਡਾ ਜੀ ਆਪਣਾ ਗਿਦੜਾਂ ਵਾਲੀ ਹੈ ਜੀ ਕੀ ਕਰਨਾ ਵਾਪਰੀ ਹੈ ਕੀ ਹੋਇਆ ਜੀ ਇਹ ਚਾਚੇ ਦਾ ਬੇਟਾ ਜੀ ਹਰਮਨ ਕਰੀਬ 15 ਸਾਲ ਦੀ ਉਮਰ ਹੈ ਜੀ ਤੇ 12:00 ਵਜੇ ਦੇ ਕਰੀਬ ਬੈਂਕ ਆਏ ਨੇ ਪੈਸੇ ਕਢਾਉਣ ਮਮਾ ਤੇ ਚਾਚੇ ਦੇ ਬੇਟਾ ਹਰਮਨ ਦੋਨੋਂ ਜੀ ਬੈਂਕ ਆਏ ਨੇ ਤੇ ਮਮਾ ਉੱਥੋਂ ਵੜਦਿਆਂ ਸਾਰੀ ਬੈਂਕ ਕੋ ਵਾਊਚਰ ਪਰਿਆ ਉਹਨੇ ਚ 2 ਮਿੰਟ ਕਹਿੰਦਾ ਮਮਾ ਚਾਬੀ ਪੜੋ ਤੇ ਮੈਂ ਕਹਿੰਦਾ ਬਾਥਰੂਮ ਕਰਕੇ ਆਇਆ ਬ 12:00 ਵਜੇ ਦੇ ਕਰੀਬ ਬਾਹਰ ਨਿਕਲਿਆ ਚਾਬੀ ਫੜਾ ਕੇ ਉਦੋਂ ਬਾਅਦ ਮਤਲਬ ਸਾਰਾ ਅਸੀਂ ਪਤਾ ਕਰ ਲਿਆ 15 ਸਾਲ ਦੀ ਉਮਰ ਹੈ 10ਵੀਂ ਕਲਾਸ ਚ ਪੜਦਾ ਕੋਈ ਉਹ ਜੀ ਗੱਲ ਨਹੀਂ ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਇਹ ਸਰ ਸੁਣ ਕੇ ਆਇਆ ਜੇ ਕਿ ਕੋਈ ਨਿਸ਼ਰ ਮਾਰਕੀਟ ਦੇ ਵਿੱਚ ਪੈਸੇ ਪੂਸੇ ਲੈ ਸੀ ਕੋਈ ਇਸ ਤਰ੍ਹਾਂ ਦਾ ਮਾਮਲਾ ਹੈਗਾ ਜਿਵੇਂ ਨਹੀਂ ਨਹੀਂ ਸਰ ਨਹੀਂ ਹੈ ਜਾਂ ਕੋਈ ਮਾਮਲਾ ਨਹੀਂ ਸਾਨੂੰ ਸਾਹਮਣੇ ਆਇਆ ਪਈ ਹੈ ਹੱਥ ਚ ਪੈਸੇ ਗਾਇਬ ਹੈ ਜਾਂ ਕਿਵੇਂ ਕੀ ਮਸਲਾ ਹੈਗਾ ਸਰ ਖਾਤੇ ਦਾ ਜੇ ਕੋਈ ਨਹੀਂ ਪਤਾ ਲੱਗਿਆ ਜੀ ਸਾਰਾ ਅਸੀਂ ਖਾਤੇ ਦਾ ਨਹੀਂ ਕੁਝ ਕਹਿ ਸਕਦੇ ਮੁੰਡੇ ਦੇ ਕੋ ਪਤਾ ਲੱਗਿਆ ਨਹੀਂ ਜੀ ਮੁੰਡੇ ਦਾ ਨਹੀਂ ਪਤਾ ਉਹਦਾ ਕੰਮ ਕੀ ਕਰਦਾ ਸੀਗਾ ਪੜਦਾ ਸੀ ਜੀ ਕਿੰਨੀ ਕੀ 10ਵੀਂ ਕਲਾਸ ਦੀ ਹੱਥ ਚ ਚੈੱਕ ਕਰਵਾਏ ਆ ਨਹੀਂ ਸਰ ਖਾਤਾ ਨਹੀਂ ਅਸੀਂ ਮੁੰਡਾ ਸਾਨੂੰ ਜ਼ਰੂਰੀ ਪਹਿਲਾਂ ਮੁੰਡਾ ਲੱਭੇ ਕੋਈ ਕੋਈ ਮੋਬਾਈਲ ਨਹੀਂ ਸਰ ਨਹੀਂ ਨਹੀਂ ਸਰ ਕੋਈ ਸ਼ੱਕ ਕੋਈ ਸ਼ੱਕ ਵਾਲੀ ਗੱਲ ਨਹੀਂ ਸਰ ਅੱਜ ਮੌਜਗੜ ਪਿੰਡ ਤੋਂ ਕੰਨੜਾ ਬੈਂਕ ਦੇ ਸਾਹਮਣੇ ਇੱਕ ਤਲਾਹ ਮਿਲੀ ਸੀ ਕਿ ਇੱਕ ਲੜਕਾ ਹਰਮਨ ਪੁੱਤਰਾ ਰਾਮਕਮਰ ਉਹਨਾਂ 15 ਸਾਲ ਜੋ ਕਿ ਮਿਸਪ੍ਰੈਸ ਹੋ ਗਿਆ ਜਿਸ ਬਾਰੇ ਆ ਕੇ ਪਤਾ ਕੀਤਾ ਗਿਆ ਉਹਦੀ ਮਾਤਾ ਉਹਦੇ ਨਾਲ ਸੀ ਆਪਦੀ ਮਾਂ ਨੂੰ ਚਾਬੀ ਫੜਾ ਕੇ ਬਾਈਕ ਦੀ ਤੇ ਉਹ ਤੋਂ ਇੱਕ ਪਾਸੇ ਹੋ ਗਿਆ ਜਿਸ ਬਾਰੇ ਰੋਸੇ ਜੋ ਸੂਤਰਾ ਨਹੀਂ ਪਤਾ ਲੱਗਾ ਕਿ ਇਹ ਕੋਈ ਅਨ੍ਹਾਗਤਾ ਮਾਸਲਾ ਮਾਮਲਾ ਨਹੀਂ ਹੈ ਫਿਰ ਵੀ ਅਸਵਾਸਤ ਪਰਦਾ ਕੀਤੀ ਜਾ ਰਹੀ ਹੈ ਪਰਤਾਲਪਤ ਜੋ ਕਰ ਵੀ ਹੋਏਗੀ ਉਹ ਮੁੱਤਰੀਆਂ ਦੀ ਹੈ ਕੋਈ ਦੱਸਿਆ ਜਾ ਰਿਹਾ ਕੋਈ ਇਹਨੇ ਕੋਈ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲੈ ਕੋਈ ਇਸ ਤਾਂ ਦੀ ਕੋਈ ਗੱਲ ਨਹੀਂ ਉਸ ਬਾਰੇ ਵੀ ਬੈਂਕ ਅਧਿਕਾਰੀਆਂ ਨਾਲ ਤਾਲਮੇਲ ਕੀਤਾ ਜਾ ਰਿਹਾ ਹੈ ਜੋ ਵੀ ਗੱਲ ਸਾਹਮਣੇ ਆਏਗੀ ਉਸ ਦੇ ਸਾਹਮਣੇ ਕਰ ਵੀ ਕੀਤੀ ਜਾਵੇਗੀ ਕੋਈ ਪਤਾ ਲੱਗਿਆ ਸਰ ਵੀ ਇਹ ਕੋਈ ਇਸਨੇ ਮਾਰਕੀਟ ਦੇ ਵਿੱਚ ਪੈਸੇ ਲਾਇਓ ਹੋਣ ਜਾਂ ਕੋਈ ਦੂਸਰਾ ਮਨੁੱਖ ਤੁਹਾਡੀ ਕੋਲ ਕੋ ਮਿਲੀ ਹੋਈ ਉਸ ਤੋਂ ਤਾਬੇ ਨਾ ਉਹਦੀ ਮਾਤਾ ਦੇ ਦੱਸ ਅਨੁਸਾਰ ਵੀ ਥਾਰਾ ਸਾਡਾ ਖਾਤਾ ਸੀ ਮੇਰਾ ਤੇ ਮੇਰੇ ਲੜਕੇ ਦਾ ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਗਾਏ ਸਨ ਕਿਨੇ ਕੀ ਲਾਟ ਕੀ ਮਿਲਿਆ ਨੂੰ ਕੀ ਲੱਗਦਾ ਕੀ ਹੈ ਉਹਦੇ ਨੂੰ ਨਹੀਂ ਅਜੇ ਤੀਕਾ ਮੁੰਡਾ ਕੋਸ਼ ਕਬਰ ਆਟ ਫੋਨ ਕਰਕੇ ਕਿਤੇ ਪਾਸੇ ਗਿਆ ਹੋ ਸਕਦਾ ਬਾਕੀ ਇਸ ਬਾਰੇ ਤਹਿਕੀਕਤ ਕੀਤੀ ਜਾ ਰਹੀ ਹੈ ਕੋਈ ਸੀਸੀਟੀਵੀ ਕਵਰੇਜ ਵਿੱਚ ਕੋਈ ਵੀਡੀਓ ਮਿਲੀ ਹੈ ਸਰ ਅਜੇ ਤੱਕ ਕੋਈ ਵੀਡੀਓ ਨਹੀਂ ਮਿਲੀ ਮੁੰਡੇ ਦੀ ਉਮਰ ਕਿੰਨੀ ਕਹੀ 15 ਸਾਲ